ਤਾਂ ਘਰ ਦੇ ਬਾਹਰ ਬੈਠੇ ਅੱਗ ਸੇਕ ਰਹੇ ਇੱਕ ਮੁੰਡੇ ਨੂੰ ਹਮਲਾਵਰਾਂ ਦੇ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ। ਇੱਕ ਮੁੰਡਾ ਜਿਹੜਾ ਕਿ ਆਪਣੇ ਘਰ ਦੇ ਬਾਹਰ ਬਣੀ ਡੈਰੀ ਦੇ ਸਾਹਮਣੇ ਬੈਠਾ ਅੱਗ ਸੇਕ ਰਿਹਾ ਸੀ, ਤਾਂ ਉਸ ਦੇ ਉੱਪਰ ਤਾਬੜਤੋੜ ਗੋਲੀਆਂ ਨੇ ਜਿਹੜੀਆਂ ਉਹ ਚਲਾਈਆਂ ਗਈਆਂ ਨੇ। ਤਿੰਨ ਮੋਟਰਸਾਈਕਲਾਂ ਦੇ ਉੱਪਰ ਸਵਾਰ ਹੋ ਕੇ ਹਮਲਾਵਰ ਆਉਂਦੇ ਨੇ ਤੇ ਉਸ ਮੁੰਡੇ ਦੇ ਉੱਪਰ ਤਾਬੜਤੋੜ ਗੋਲੀਆਂ ਚਲਾ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇੱਕ ਗੋਲੀ ਉਸ ਮੁੰਡੇ ਦੀ ਲੱਤ ਦੇ ਵਿੱਚ ਲੱਗੀ ਤੇ ਇੱਕ ਗੋਲੀ ਉਸ ਮੁੰਡੇ ਦੇ ਮੋਢੇ ਦੇ ਵਿੱਚ ਵੱਜੀ। ਤੁਰੰਤ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਆ ਜਿਹੜਾ ਉਹ ਕਰਵਾ ਦਿੱਤਾ ਜਾਂਦਾ। ਤਾਂ ਮਾਮਲਾ ਗੁਰਦਾਸਪੁਰ ਦੇ ਪਿੰਡ ਮਸ਼ਰਾਏ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਗੁਰਸੇਵਕ ਸਿੰਘ ਨਾਮ ਦੇ ਇੱਕ ਮੁੰਡੇ ਨੂੰ ਕੁਝ ਹਮਲਾਵਰਾਂ ਦੇ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ। ਇਹ ਗੁਰਸੇਵਕ ਸਿੰਘ ਨਾਮ ਦਾ ਮੁੰਡਾ ਜਿਹੜਾ ਕਿ ਆਪਣੀ ਡੈਰੀ ਦੇ ਬਾਹਰ ਬੈਠਾ ਅੱਗ ਸੇਕ ਰਿਹਾ ਸੀ, ਤਾਂ ਅਚਾਨਕ ਤਿੰਨ ਮੋਟਰਸਾਈਕਲਾਂ ਦੇ ਉੱਪਰ ਸਵਾਰ ਹੋ ਕੇ ਕੁਝ ਹਮਲਾਵਰ ਆਉਂਦੇ ਨੇ ਤੇ ਉਹ ਗੁਰਸੇਵਕ ਦੇ ਉੱਪਰ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਤੇ ਗੋਲੀਆਂ ਚਲਾ ਕੇ ਮੌਕੇ ਤੋਂ ਉੱਥੋਂ ਫਰਾਰ ਹੋ ਜਾਂਦੇ ਨੇ। ਇੱਕ ਗੋਲੀ ਦੱਸਿਆ ਜਾ ਰਿਹਾ ਕਿ ਉਸ ਮੁੰਡੇ ਦੇ ਲੱਤ ਦੇ ਵਿੱਚ ਵੱਜੀ ਤੇ ਇੱਕ ਗੋਲੀ ਦੱਸਿਆ ਜਾ ਰਿਹਾ ਕਿ ਉਸ ਮੁੰਡੇ ਦੇ ਮੋਢੇ ਦੇ ਵਿੱਚ ਵੱਜੀ। ਤਾਂ ਤੁਰੰਤ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਬੇਹੱਦ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਜਿਵੇਂ ਹੀ ਇਸ ਗੱਲ ਦੀ ਇਤਲਾਹ ਪੁਲਿਸ ਨੂੰ ਮਿਲਦੀ ਹੈ ਤਾਂ ਪੁਲਿਸ ਹੈ ਜਿਹੜੀ ਉਹ ਵੀ ਮੌਕੇ ਦੇ ਉੱਪਰ ਪਹੁੰਚੀ ਹੈ। ਪੁਲਿਸ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਉਹ ਕਿਹੜੇ ਹਮਲਾਵਰ ਸੀ ਜਿਨ੍ਹਾਂ ਨੇ ਇਸ ਮੁੰਡੇ ਦੇ ਉੱਪਰ ਗੋਲੀਆਂ ਚਲਾਈਆਂ ਨੇ। ਕਾਰਨ ਪਤਾ ਕੀਤੇ ਜਾ ਰਹੇ ਨੇ ਕਿ ਕਿਹੜੇ ਕਾਰਨ ਸੀ ਕਿ ਇਹਨਾਂ ਕਾਰਨਾਂ ਕਰਕੇ ਉਸ ਮੁੰਡੇ ਦੇ ਉੱਪਰ ਫਾਇਰਿੰਗ ਹੋਈ ਆ। ਤਾਂ ਕੁਝ ਹਮਲਾਵਰ ਜਿਹੜੇ ਕਿ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਏ, ਇੱਕ ਮੁੰਡੇ ਦੇ ਉੱਪਰ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਨੇ ਤੇ ਗੋਲੀਆਂ ਚਲਾ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਾਂ ਇਹ ਮੁੰਡਾ ਡੈਰੀ ਦੇ ਬਾਹਰ ਬੈਠਾ ਅੱਗ ਸੇਕ ਰਿਹਾ ਸੀ, ਤਾਂ ਅੱਗ ਸੇਕ ਰਹੇ ਮੁੰਡੇ ਨੂੰ ਕੁਝ ਹਮਲਾਵਰਾਂ ਨੇ ਆਪਣਾ ਨਿਸ਼ਾਨਾ ਬਣਾਇਆ। ਉਸ ਦੇ ਉੱਪਰ ਤਾਬੜਤੋੜ ਗੋਲੀਆਂ ਨੇ ਜਿਹੜੀਆਂ ਕੁਝ ਹਮਲਾਵਰਾਂ ਦੇ ਵੱਲੋਂ ਚਲਾਈਆਂ ਗਈਆਂ ਨੇ। ਗੋਲੀਆਂ ਚਲਾਉਣ ਤੋਂ ਬਾਅਦ ਇਹ ਹਮਲਾਵਰ ਨੇ ਜਿਹੜੇ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਹੈ ਜਿਹੜੀ ਉਹ ਵੀ ਮੌਕੇ ਦੇ ਉੱਪਰ ਪਹੁੰਚ ਜਾਂਦੀ ਹੈ ਤੇ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਤਾਂ ਜ਼ਖਮੀ ਨੌਜਵਾਨ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਹੈ ਜਿਹੜਾ ਉਹ ਕਰਵਾ ਦਿੱਤਾ ਗਿਆ।
ਕਰੀਬ ਛੇ ਪੰਜ ਸੱਤ ਤੇ ਫੋਨ ਆਇਆ ਕਿ ਇੱਥੇ ਮਚਰਾਵਾਂ ਪਿੰਡ ਦੇ ਵਿੱਚ ਗੁਰ ਗੋਰਾ ਹੈ ਮੁੰਡਾ, ਗੁਰਸੇਵਕ ਸਿੰਘ ਦਾ ਨਾਮ, ਇਹਦੇ ਗੋਲੀਆਂ ਮਾਰ ਕੇ ਚਲੇ ਗਏ ਨੇ।
ਜੀ
ਕੋਈ ਘੁਮਾਣਾ ਵਾਲੀ ਸਾਈਡ ਨੂੰ ਤਿੰਨ ਮੋਟਰਸਾਈਕਲ ਤੇ ਨੌਜਵਾਨ ਸੀਗੇ ਤੇ ਉਹ ਫਾਇਰ ਕਰਕੇ ਘੁਮਾਣਾ ਵਾਲੀ ਸਾਈਡ ਨੂੰ ਚਲੇ ਗਏ ਨੇ।
ਜੀ। ਕਿੰਨੇ ਰਾਉਂਡ ਫਾਇਰਿੰਗ ਹੋਈ ਹੈ?
ਅਹ ਸਾਨੂੰ ਪੰਜ ਰੌਂਦ ਮਿਲੇ ਨੇ, then ਉਹਦੇ ਦੋ ਰੌਂਦ ਲੱਗੇ ਨੇ, ਇੱਕ ਮੋਢੇ ਵਿੱਚ ਗੋਲੀ ਲੱਗੀ ਹੈ ਤੇ ਇੱਕ ਲੱਤ ਤੇ ਲੱਗੀ ਹੈ ਜੀ।
ਤੇ ਕਿੱਥੇ ਉਹਨਾਂ ਨੂੰ ਭੇਜਿਆ ਗਿਆ ਹੈ?
ਇਹ ਪਰਿਵਾਰ ਨੇ ਦੱਸਿਆ ਵੀ ਉਹਨਾਂ ਨੂੰ ਲਾਈਫ ਨਿਊ ਲਾਈਫ ਹਸਪੀਟਲ ਅੰਮ੍ਰਿਤਸਰ ਲੈ ਕੇ ਗਏ ਨੇ।
ਇਹ ਤੁਹਾ- ਤੁਹਾਡੇ ਆਉਣ ਤੋਂ ਪਹਿਲੇ ਲੈ ਕੇ ਗਏ ਆ?
ਸਾਡੇ ਆਉਣ ਤੋਂ ਕੋਈ ਦੋ ਚਾਰ ਮਿੰਟ ਪਹਿਲਾਂ ਲੈ ਕੇ ਚਲੇ ਗਏ ਸੀ।
ਤੇ ਕੀ ਕੋਈ ਪਰਿਵਾਰ ਨੇ ਰੰਜਿਸ਼ ਦਾ ਵੀ ਕੋਈ ਕਾਰਨ ਦੱਸਿਆ ਕੋਈ ਕਿਸੇ ਨਾਲ?
ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ ਤੁਹਾਨੂੰ ਦੱਸ ਦਵਾਂਗੇ।
ਤੇ ਕੋਈ ਫੁਟੇਜ ਸਾਹਮਣੇ ਆਈਆਂ ਹੈ?
ਅਮ ਅਸੀਂ ਲੈ ਰਹੇ ਹਾਂ ਜੇ ਸਾਰਾ ਕੁਝ ਦੇਖ ਰਹੇ ਹਾਂ, ਦੇਖ ਕੇ ਜੋ ਇਨਵੈਸਟੀਗੇਸ਼ਨ ਜਾਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਓਕੇ।
ਹਾਂਜੀ।
ਭਾਈ, ਕੀ ਨਾਂ ਤੁਹਾਡਾ?
ਨਿਰਮਲ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਮਚਰਾਵਾਂ ਪਿੰਡ।
ਤੇ ਕੀ ਘਟਨਾ ਵਾਪਰੀ ਜੀ ਅੱਜ?
ਸਾਨੂੰ ਤਾਂ ਕੋਈ ਪਤਾ ਨਹੀਂ ਲੱਗਾ, ਅਸੀਂ ਤਾਂ ਅੰਦਰ ਸੀਗੇ।
ਜੀ।
ਉਹ ਡੇਅਰੀ 'ਤੇ ਸੀ ਬਾਹਰ।
ਕੌਣ?
ਬੇਟਾ।
ਕੀ ਨਾਮ ਉਹਦਾ?
ਗੁਰਸੇਵਕ ਸਿੰਘ।
ਉਮਰ ਕਿੰਨੀ ਕੁ ਹੈ?
ਉਮਰ ਹੋਣੀ ਪੈਂਤੀ ਸਾਲ ਉਹਦੀ।
ਅੱਛਾ, ਤੇ ਕੀ ਦੱਸਿਆ ਉਹਨਾਂ ਨੇ?
ਉਹਨਾਂ ਕੋਈ ਨਹੀਂ ਦੱਸਿਆ, ਉਹ ਆਏ ਆ ਬੰਦੇ ਤਿੰਨ ਜਣੇ ਮੋਟਰਸਾਈਕਲ 'ਤੇ।
ਜੀ।
ਮੂੰਹ ਬੱਧੇ ਆ।
ਓਕੇ।
ਤੇ ਬਸ ਗੋਲੀਆਂ ਚਲਾਈਆਂ। ਜਦੋਂ ਅਸੀਂ ਫਾਇਰ ਕੀਤੇ, ਆਵਾਜ਼ ਆਈ, ਅਸੀਂ ਭੱਜ ਕੇ ਬਾਹਰ ਗਏ ਆ।
ਜੀ।
ਤੇ ਕੋਈ ਗੱਲਬਾਤ ਨਹੀਂ, ਕੋਈ ਗੋਲੀ ਵੱਜੀ ਤੇ ਗੱਡੀ ਸੱਦੀ ਆ, ਚਾਚਾ ਉਹਦਾ ਨਾਲ ਚਲੇ ਗਿਆ ਤੇ ਲੈ ਕੇ ਚਲੇ ਗਿਆ।
ਗੋਲੀ ਕਿੱਥੇ ਕਿੱਥੇ ਲੱਗੀ ਜੀ ਉਹਨਾਂ ਦੇ?
ਗੋਲੀ ਇੱਕ ਤਾਂ ਗੋਡੇ 'ਚ ਦੱਸਦੇ ਆ।
ਜੀ।
ਅੱਛਾ ਜੀ।
ਤੇ ਇੱਕ ਇੱਥੇ ਮੋਢੇ 'ਚ ਐ 'ਚ।
ਅੱਛਾ ਜੀ।
ਮੋਢੇ 'ਚ ਇੱਕ ਪਤਾ ਨਹੀਂ ਪੱਟ ਬਾਂਹ ਜਾਂ ਕਿੱਥੇ ਆ। ਉਹ ਖਰਾਬ।
ਤੇ ਕੀ ਕੋਈ ਕਿਸੇ ਨਾਲ ਕੋਈ ਰੰਜਿਸ਼ਬਾਜੀ ਜਾਂ ਕਿਸੇ ਨੇ ਪੈਸੇ ਦੀ ਮੰਗ ਕੀਤੀ ਹੋਵੇ ਕਦੇ?
ਨਹੀਂ ਹਾਂ ਕੋਈ ਨਹੀਂ ਨਹੀਂ, ਇਹਦੀ ਕੋਈ ਕਿਸੇ ਨਾਲ ਬਸ ਨਹੀਂ, ਕਿਸੇ ਨਾਲ ਕੁਛ ਨਹੀਂ ਹੈਗਾ ਇਹਦਾ।
ਜੀ।
ਕੁਛ ਨਹੀਂ ਇਹਦਾ ਕਿਸੇ ਨਾਲ ਵੈਰ ਹੀ ਨਹੀਂ ਇਹਦਾ। ਜੇ ਹੋਏ ਮਾਲਕ ਸਾਨੂੰ ਦੱਸਦਾ ਨਾ, ਜੇ ਹੁੰਦਾ ਤਾਂ ਕੋਈ ਕੋਈ ਕਿਸੇ ਨਾਲ ਨਹੀਂ ਹੈ ਜੀ।
ਤੇ ਕੋਈ ਸੀਸੀਟੀ ਕੈਮਰੇ 'ਚ ਉਹਦੀ ਫੋਟੋ ਵੀ ਆਈ ਹੈ?
ਗੋਲੀ ਚਲਾਉਣ ਵਾਲਿਆਂ ਦੀ।
ਇਹ ਪਤਾ ਨਹੀਂ ਆਈ ਕਿ ਨਹੀਂ ਆਈ, ਕੈਮਰੇ ਪਤਾ ਨਹੀਂ ਬੰਦ ਸੀ ਖੁੱਲ੍ਹੇ ਸੀ, ਇਹ ਨਹੀਂ ਮੈਨੂੰ ਨਹੀਂ ਪਤਾ, ਮੈਂ ਤਾਂ ਕਦੀ ਵੇਖਿਆ ਹੀ ਨਹੀਂ।
ਜੀ।
ਹਾਂਜੀ।